ਹਾਂ ਜੀ ਹਾਂ ਜੀ ਆਪਾਂ ਨੂੰ ਕੀ ਕੀ ਨਾ ਚਾਹੋਗੇ ਜਿਸ ਤਰ੍ਹਾਂ ਤੁਹਾਨੂੰ ਸਭਾ ਹੈ ਸਰਕਾਰ ਬਣ ਜਾ ਰਹੀ ਹੈ ਤੁਸੀਂ ਉਸ ਵਿੱਚ ਸ਼ਾਮਲ ਹੋਉਂ ਜਾ ਰਹੇ ਹੋ ਸਰਕਾਰ ਬਣਨ ਦਾ ਮੈਂ ਸ੍ਰੂਪ ਭਾਜਪਾ ਵਰਕਰਾਂ ਨੂੰ ਸਮੂਹ ਦੇਸ਼ਵਾਸੀਆਂ ਨੂੰ ਵਧਾਈ ਦਿੰਨੀ ਆ ਕਿਉਂਕਿ ਭਾਜਪਾ ਸਰਕਾਰ ਨੇ ਪਿਛਲੇ 10 ਸਾਲਾਂ ਦੌਰਾਨ ਜੋ ਵਿਕਾਸ ਕੀਤਾ ਹੈ ਉਹ ਵਿਕਾਸ ਦੀ ਜਿਹੜੀ ਲਹਿਰ ਹੈ ਹੋਰ ਤੇਜ਼ ਹੋਣ ਵਾਲੀ ਹੈ ਸੋ ਇਸ ਚੀਜ਼ ਦੀ ਮੈਂ ਸਮੂਹ ਦੇਸ਼ਵਾਸੀਆਂ ਨੂੰ ਵਧਾਈ ਦਿੰਨੀ ਆ ਤੇ ਸੱਦਾ ਪੱਤਰ ਸਾਨੂੰ ਆਇਆ ਅਸੀਂ ਕੱਲ ਸ਼ਾਮਲ ਹੋ ਜਾ ਰਹੇ ਹਾਂ ਸੌਚਕ ਸਮਾਗਮ ਦੇ ਵਿੱਚ ਨਤੀਜਿਆਂ ਨੂੰ ਕਿਸ ਤਰ੍ਹਾਂ ਵੇਖਦੇ ਹੋ ਜਿਹੜੇ ਨਤੀਜੇ ਆਏ ਆ ਇਹ ਪਹਿਲੀ ਵਾਰ ਭਾਜਪਾ ਨੇ ਇਕੱਲਿਆਂ ਚੋਣ ਲੜੀ ਹੈ ਭਾਜਪਾ ਆ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇਖੀ ਨਤੀਜੇ ਦੇਖੋ ਜਨਤਾ ਦਾ ਫੈਸਲਾ ਹੈ ਭਾਜਪਾ ਦੀ ਵੋਟ ਬੈਂਕ ਵਧੀ ਹੈ ਪਹਿਲਾਂ ਨਾਲੋਂ ਜਿਸ ਗੱਲ ਦੀ ਸਾਨੂੰ ਖੁਸ਼ੀ ਹੈ ਸੈਂਟਰ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਹੈ ਉਸ ਚੀਜ਼ ਦੀ ਵੀ ਸਾਨੂੰ ਬਹੁਤ ਖੁਸ਼ੀ ਹੈ ਸੋ ਨਤੀਜੇ ਠੀਕ ਨੇ ਉਹਨਾਂ ਨੂੰ ਅਸੀਂ ਐਕਸੈਪਟ ਕਰਦੇ ਆ ਤੇ ਭਾਜਪਾ ਨੇ ਆਪ ਦਾ ਵੋਟ ਪਰਿਸ਼ਦ ਪੰਜਾਬ ਚ ਵੀ ਵਧਾਇਆ ਇਸ ਗੱਲ ਦੀ ਵੀ ਬਹੁਤ ਖੁਸ਼ੀ ਹੈ ਬਠਿੰਡਾ ਲਈ ਕੀ ਤੋਂ ਜਿਹੜਾ ਹੈਗਾ ਤੁਹਾਡੇ ਉਦੋਂ ਅੱਗੇ ਰੱਖਿਆ ਜਾਏਗਾ ਜਿਸ ਤਰ੍ਹਾਂ ਕੇਂਦਰ ਚ ਸਰਕਾਰ ਬਣ ਜਾਦੀ ਹੈ ਭਾਜਪਾ ਨੂੰ ਤੁਸੀਂ ਇਹਤਨ ਨਮਾਇਦਗੀ ਕਰਨੀ ਹੈ ਭਾਜਪਾ ਨੂੰ ਦੇਖੋ ਉਹ ਚੋਣਾ ਦੇ ਦੌਰਾਨ ਬਹੁਤ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ ਚ ਆਈਆਂ ਸੀਗੀਆਂ ਜਿਵੇਂ ਕਿ ਕਈ ਜਗ੍ਹਾ ਤੇ ਸੀਵਰੇਜ ਪਾਣੀ ਦੀ ਸਮੱਸਿਆ ਹੈਲਥ ਇਨਫਰਾਸਟ੍ਰਕਚਰ ਦੀ ਸਮੱਸਿਆ ਅਨਇਮਪਲੋਇਮੈਂਟ ਦੀ ਸਮੱਸਿਆ ਅਨਇਮਪਲੋਇਮੈਂਟ ਦੀ ਅਪਰਚੂਨਿਟੀਆਂ ਜਿਵੇਂ ਕਿ ਕਹਿੰਦੇ ਕਿ ਇੰਡਸਟਰੀਜ਼ ਨਹੀਂ ਹੈਗੀਆਂ ਇੱਥੇ ਜ਼ਿਆਦਾ ਸੋ ਇਸ ਮਸਿਆਵਾ ਮੇਰੇ ਧਿਆਨ ਚ ਚੋਣਾਂ ਦੇ ਦੌਰਾਨ ਜਿਹੜੀਆਂ ਮੇਰੇ ਸਾਹਮਣੇ ਗੱਲਾਂ ਲੋਕਾਂ ਵੱਲੋਂ ਰੱਖੀਆਂ ਗਈਆਂ ਉਹ ਸਾਰੀਆਂ ਵੱਲ ਧਿਆਨ ਦੇਵਾਂਗੇ ਜੋ ਕੁਝ ਵੀ ਇੰਨਾ ਚੀਜ਼ਾਂ ਇਸ ਬੰਦ ਦੇ ਵਿੱਚ ਕਰ ਸਕੇ ਜ਼ਰੂਰ ਕਰਾਂਗੇ ਜਿਮਨੀ ਚੋਣਾਂ ਵਿੱਚ ਕੀ ਭੂਮਿਕਾ ਦੇਖੋ ਪੰਜਾਬ ਦੇ ਵਿੱਚ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਵੋਟ ਪ੍ਰਤੀਸ਼ਤ ਬੀਜੇਪੀ ਦਾ ਵਧਿਆ ਹੈ ਤਾਂ ਜਿਮਨੀ ਚੋਣਾਂ ਦੇ ਵਿੱਚ ਅਸੀਂ ਉਸ ਨੂੰ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ ਵਧੀਆ ਪਰਫਾਰਮ ਕਰਨ ਦੀ ਕੋਸ਼ਿਸ਼ ਕਰਾਂਗੇ ਉਮੀਦ ਹੈ ਕਿ ਭਾਜਪਾ ਇਸ ਤੋਂ ਵਧੀਆ ਪਰਫਾਰਮ ਕਰੂਗੀ। ਚੰਡੀਗੜ੍ਹ 에어ਪੋਰਟ ਤੇ ਕੰਗਨਾ ਰਣੌਤ ਦੇ ਥੱਪੜ ਮਾਰੇਗਾ ਉਸ ਨੂੰ ਕਿਸ ਤਰ੍ਹਾਂ ਦੇਖੋ ਮੈਂ ਨਹੀਂ ਸਮਝਦੀ ਕਿ ਡਿਊਟੀ ਦੇ ਉੱਤੇ ਜਿਹੜਾ ਕਰਮਚਾਰੀ ਹੋਵੇ ਉਸ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਹੈ ਬਾਕੀ ਉਹਨਾਂ ਨੇ ਕਿਸ ਚੀਜ਼ ਕਰਕੇ ਮਾਰਿਆ ਕਿਉਂ ਮਾਰਿਆ ਉਹਨਾਂ ਨੂੰ ਬੈਟਰ ਪਤਾ ਹੈ ਜਾਂ ਕੰਗਨਾ ਰਣੌਤ ਨੂੰ ਪਤਾ ਹੈ ਜਾਂ ਉਹਨਾਂ ਨੂੰ ਪਤਾ ਹੈ